ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵੱਛੀ ਬਾਈ ਗੱਬਣ, ਤਿੰਨ ਬਈ ਹੀਪਰ ਨੇ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਵਧੀਆ ਜੀ, ਚੜ੍ਹਦੀ ਕਲਾ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਜੀ ਕੁਲਵਿੰਦਰ ਸਿੰਘ ਆ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਪਿੰਡ ਰਹਿ ਜਾਂਦਾ ਵੱਡਾ ਘੋਲਗਾ ਦੁੰਨੇ ਕੇ। ਮੋਬਾਈਲ ਨੰਬਰ ਹੈਗਾ 9781935553 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ, ਕਿੰਨੀ ਉਮਰ ਹੈ ਜੀ?
ਇਹ ਬਾਈ ਦੰਦੋਂ ਖੀਰੀ ਆ ਜੀ।
ਅੱਛਾ।
ਇਹ ਹੈਗੀ ਆ 14 ਕੁ ਮਹੀਨੇ ਦੀ ਉਮਰ ਹੈ ਇਹਦੀ।
14 ਮਹੀਨੇ ਦੀ। ਪਲੀ ਵੀ ਬਹੁਤ ਹੈ ਯਾਰ ਹਨਾ, ਕੱਦ ਫੁੱਲ ਆ ਤੇ ਝੋਲੀ ਦੇਖੋ ਬਾਈ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਕਿਆ ਬਾਤ ਆ।
ਹਾਂਜੀ ਹਾਂ, ਪਲੀ ਬਹੁਤ ਆ। ਬਾਕੀ ਥਣ ਲੇਵਾ ਡਾਕਟਰ ਦਿਖਾ ਦੀ, ਗੁਲਾਬੀ ਥਣ, ਝੋਲੀ ਬਹੁਤ ਚੰਗੀ,
ਝੋਲੀ ਕਮਾਲ ਦੀ ਆ, ਕੱਦ ਫੁੱਲ ਆ, ਸਮੀ ਪਲੀ ਫੁੱਲ ਆ, ਰਾਜੀ ਆ, ਟੀਕੇ ਦੇ ਬਿਲਕੁਲ ਕਾਬਲ ਆ ਬਾਈ, ਜਮਾ ਤਿਆਰ ਆ, ਜਾਣ ਸਰ ਟੀਕਾ ਲੈ ਲੈਣਾ, ਹੀਟ ਚ ਆਉਣ ਦੀ ਦੇਰੀ ਆ ਬਾਈ।
ਜਮਾਂ ਤਿਆਰ ਹੀ ਆ ਬਾਈ ਇਹ। ਦੇਖ ਦੰਦ ਦਿਖਾ, ਕੱਚੀ ਖੀਰੀ ਆ,
ਦੰਦ ਦਿਖਾ ਦਿੰਦੇ ਆ, ਕੱਚੀ ਖੀਰੀ ਆ, ਕਿਆ ਬਾਤ ਆ, ਜਮਾ ਖੀਰੀ ਆ ਹਨਾ। ਫੇਸ ਬੜਾ ਚੰਗਾ, ਸਮੀ ਪਲੀ ਫੁੱਲ ਆ, ਫੇਸ ਦੇਖੋ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਫੁੱਲ ਆ ਬਾਈ।
ਪੂਰੀ ਜਿੰਦ ਜਾਨ ਵਾਲੀ ਵੱਛੀ ਆ ਡਾਕਟਰ।
ਸਹੀ ਗੱਲ ਆ ਬਾਈ।
ਕੱਦ ਤਾਂ ਇੰਨਾ ਜਾਣੀ ਹਜੇ ਕੱਚੀ ਖੀਰੀ ਆ ਤੇ ਕੱਦ ਵੇਖ ਲੈ, ਕੱਦ ਤਾਂ ਇਹਨੇ ਹੋਰ ਬਹੁਤ ਕੱਢ ਜਾ
ਚਮਕ ਬਹੁਤ ਆ, ਪਲੀ ਵੀ ਫੁੱਲ ਆ ਬਾਈ, ਸਮੀ ਪਲੀ ਫੁੱਲ ਆ, ਕਿਆ ਬਾਤ ਆ। ਤੇ ਮੁੱਲ ਕੀ ਇਹਦਾ ਜਾਇਜ਼ ਆ ਫਿਰ?
ਐਂ ਤੋਂ। ਇਹ ਮੁੱਲ ਆਪਾਂ ਡਾਕਟਰ ਇਕੱਠਿਆਂ ਦਾ ਹੀ ਕਰਾਂਗੇ।
ਅੱਛਾ ਠੀਕ ਆ, ਇਕੱਠੀਆਂ ਦਾ ਹੀ ਕਰ ਦਿਆਂਗੇ ਬਾਈ ਕਹਿੰਦਾ ਮੁੱਲ।
ਹਾਂ, ਤਿੰਨਾਂ ਦੇ। ਹਾਂਜੀ,
ਦੇਖੋ ਤੋਰਾ ਤਾਰਾ, ਸਮੀ ਪਲੀ ਫੁੱਲ ਆ ਬਾਈ।
ਸੀਲ ਠੰਡੀ ਆ, ਕੋਈ ਐ ਨਹੀਂ।
ਠੀਕ ਆ,
ਹਾਂ, ਪੂਰੀ ਰਾਜੀ ਰੂਜੀ ਫੁੱਲ।
ਰਾਜੀ ਰੂਜੀ ਸਹੀ ਗੱਲ ਆ, ਫੁੱਲ ਹੋਰ ਕਰ ਜੂ ਕੱਦ, ਸਹੀ ਗੱਲ ਆ।
ਬਾਕੀ ਹਜੇ ਕੱਚੀ ਖੀਰੀ ਆ ਤੇ ਕੱਦ ਹਜੇ ਹੋਰ ਵੱਛੀ ਨੇ ਬਹੁਤ ਕਰਨਾ।
ਝੋਲੀ ਝਾਲੀ ਵੀ ਕਮਾਲ ਆ ਹਨਾ ਬਾਈ, ਕੱਲਾ ਕੱਲਾ ਥਣ ਪੂਰੀ ਵਿੱਥੀ ਦੇ ਥਣ।
ਗੁਲਾਬੀ ਥਣ ਆ ਡਾਕਟਰ ਤੇ ਝੋਲੀ ਪੂਰੀ ਫੁੱਲ ਆ, ਗੱਭਣ ਵਾਲੀ ਝੋਲੀ ਆ ਜਮ।
ਗੱਭਣ ਵਾਲੀ ਝੋਲੀ ਆ ਬਾਈ, ਕਿਆ ਬਾਤ, ਠੰਡੀ ਬਹੁਤ ਹੈ ਯਾਰ ਹਨਾ, ਜਿਵੇਂ ਮਰਜ਼ੀ ਹੱਥ ਲਾਈ ਚੱਲ ਜਿਵੇਂ, ਕਿਆ ਬਾਤ।
ਤੇ ਲੈ ਲੈ, ਠੰਡੀ ਵਾਲੀ ਆ, ਲੈ ਕੋਈ ਚੱਕਰ ਹੀ ਨਹੀਂ।
ਅੱਗੇ ਵੀਰੇ 2 ਨੰਬਰ, ਕਿੰਨੀ ਕੁ ਉਮਰ ਹੈ ਇਹਦੀ?
ਇਹ ਡਾਕਟਰ ਹੈਗੀ ਆ ਤਕਰੀਬਨ 9 ਕੁ ਮਹੀਨੇ ਦੀ ਆ ਬਸ।
9 ਮਹੀਨਿਆਂ ਦੀ ਹੈ। ਕਿਹੜੇ ਟੀਕੇ ਦੀ ਹੈ?
ਇਹ ਬਈ ਬਰੂਟ ਦੀ ਆ ABS ਦਾ, ਚਾਹੇ ਅਗਲਾ DNA ਕਰਾ ਲਿਆ ਆਪਾਂ ਨੂੰ ਕੋਈ ਚੱਕਰ ਨਹੀਂ।
ਠੀਕ ਆ। ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਚੰਗਾ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਸ਼ਾਈਨਿੰਗ ਬਹੁਤ ਆ, ਪ੍ਰਿੰਟ ਬੜਾ ਕਮਾਲ ਦਾ ਬਈ, ਮੰਗ ਬਹੁਤ ਜ਼ਿਆਦੇ ਹੈ, ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਗਾ।
ਸ਼ਾਈਨਿੰਗ ਬਹੁਤ ਆ ਵੱਛੀ ਦੇ ਵਿੱਚ ਵੀ, ਦੇਖੋ ਥਣ ਵੀ ਬਹੁਤ ਚੰਗਾ ਲੱਗਾ ਵੱਛੀ।
ਠੀਕ ਆ ਬਈ, ਕਿੰਨਾ ਦੁੱਧ ਸੀ ਮਾਂ ਥੱਲੇ?
ਇਹਦਾ ਹੈਗਾ 25 ਕੁ ਲੀਟਰ ਦਾ ਮਦਰ ਮਿਲਕ।
25 ਲੀਟਰ ਦਾ ਰਿਕਾਰਡ ਦੱਸਿਆ ਬਾਈ ਨੇ। ਤੋਰਾ ਤਾਰਾ ਦੇਖੋ ਕਮਾਲ ਆ, ਚੰਗੀ ਆ ਵੱਛੀ, ਸਮੀ ਪਲੀ ਆ ਬਾਈ। ਝੋਲੀ ਦਿਖਾਵਾਂਗੇ ਨੇੜੇ ਤੋਂ। ਥਣ ਚਾਰ ਹੀ ਆ ਵੀਰੇ?
ਹਾਂਜੀ, ਚਾਰ ਹੀ ਚਾਰ, ਫੋੜ ਛਾਂ ਕਿਸੇ ਦੇ ਵੀ ਨਹੀਂ ਬਾਈ।
ਠੀਕ ਆ ਬਾਈ, ਥਣ ਬਾਈ ਕਹਿੰਦਾ ਚਾਰ ਹੀ ਆ, ਫੋੜ ਸੰਗ ਕਿਸੇ ਦੇ ਨੇੜੇ ਤੋਂ ਜੀ। ਕਿਆ ਬਾਤ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਅੱਗੇ ਵੀਰੇ 3 ਨੰਬਰ ਬਲੈਕ ਜਰਸੀ।
ਇਹ ਬਲੈਕ ਜਰਸੀ ਆ ਗਈ ਜੀ।
ਠੀਕ ਆ ਬਾਈ, ਕਿੰਨਾ ਦੁੱਧ ਸੀ ਮਾਂ ਥੱਲੇ?
ਇਹ ਹੈਗਾ ਬਾਈ ਇਹਦਾ ਜਾਣੀ 25 ਕੁ ਲੀਟਰ ਮਦਰ ਮਿਲਕ ਹੈਗਾ।
ਠੀਕ ਆ ਬਾਈ, ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਬਹੁਤ ਆ ਬਾਈ।
ਬੋਦੀ ਵਾਲੀ ਵੱਛੀ ਆ ਪੂਰੀ,
ਟੀਕੇ ਦੇ ਤਕਰੀਬਨ ਕਾਬਲ ਹੀ ਆ ਹਨਾ।
ਤਿਆਰ ਹੀ ਆ ਬਾਈ।
ਤਿਆਰੀ ਆ ਟੀਕੇ ਦੇ। ਫੇਸ ਦੇਖੋ ਬਾਈ, ਬਲੈਕ ਜਰਸੀ ਆ ਤੇ ਗਰਮੀ ਨਹੀਂ ਮੰਨਦੀਆਂ, ਫੈਂਟ ਫੂੰਡ ਕਰਮ ਵਾਲੀ ਦੀ ਫੁੱਲ ਚੰਗੀ ਹੁੰਦੀ ਆ, ਤੋਰਾ ਤਾਰਾ ਬਹੁਤ ਚੰਗਾ ਬਾਈ, ਕਿਆ ਬਾਤ।
ਕਿਹੜੇ ਟੀਕੇ ਦੀ ਆਪਾਂ?
ਟੀਕੇ ਦਾ ਨਹੀਂ ਬਾਈ ਇਹਦਾ ਪਤਾ ਆਪਾਂ ਨੂੰ।
ਅੱਛਾ ਬਾਈ, ਤੇ ਮੁੱਲ ਕੀ ਇਹਦਾ ਜਾਇਜ਼ ਆ ਫਿਰ?
ਇਹ ਮੁੱਲ ਆਪਾਂ ਤਿੰਨਾਂ ਦਾ ਹੀ ਡਾਕਟਰ 45,000 ਰੁਪਈਆ ਜੇ ਕੋਈ ਇਕੱਠੀਆਂ ਲੈਂਦਾ।
ਠੀਕ ਆ।
ਹਾਂਜੀ, ਜੇ ਕੋਈ ਕੱਲੀ ਕੱਲੀ ਲਊਗਾ ਫਿਰ ਉਸ ਹਿਸਾਬ ਨਾਲ ਰੇਟ ਹੋ ਜਾਊਗਾ।
ਤਿੰਨਾਂ ਦਾ ਮੁੱਲ ਬਾਈ 45,000 ਰੁਪਈਆ ਹੈਗਾ। ਜੇ ਕੱਲੀ ਦਾ ਰੇਟ ਪੁੱਛਣਾ ਬਾਈ ਤੋਂ ਫੋਨ ਤੇ ਕਰ ਲਿਓ, ਬਾਈ ਉਹੋ ਜਿਹਾ ਦੱਸ ਦੂਗਾ ਰੇਟ। ਵੈਸੇ ਤਿੰਨਾਂ ਦਾ ਮੁੱਲ ਬਾਈ ਜਾਇਜ਼ ਆ, ਜ਼ਰੂਰ ਹੋ ਜਾਊਗਾ।
ਜਮਾਂ ਜਾਇਜ਼ ਹੀ ਮੁੱਲ ਮੰਗਿਆ ਆਪਾਂ।
ਸਹੀ ਗੱਲ।
ਬਾਕੀ ਟੀਕਾ ਵਾਲਿਆਂ ਦੇ ਤਿਆਰ ਹੀ ਆ ਵੱਛੀਆਂ।
ਸਹੀ ਹੈ ਬਾਈ। ਅੱਗੇ ਵੀਰੇ ਗੱਬਣ ਵੱਛੀ ਆ?
ਹਾਂਜੀ, ਇਹ ਬਾਈ 4 ਮਹੀਨੇ ਚੈੱਕ ਪਾਸ ਆ, ਪੰਜਵਾਂ ਮਹੀਨਾ ਚੱਲੀ ਜਾਂਦਾ ਇਹਨੂੰ।
ਠੀਕ ਆ। ਠੀਕ ਆ।
ਸੀਲ ਠੰਡੀ ਬਹੁਤ ਆ।
ਠੀਕ ਆ।
ਲੈ ਜਿਵੇਂ ਮਰਜੀ ਕੋਈ ਥੱਲੇ ਸੀਲ ਤਾਂ ਇੰਨੀ ਆ ਵੀ ਪੁੱਛ ਹੀ ਨਹੀਂ।
ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿੰਦੀ ਕੁਛ ਨਹੀਂ। ਥਣ ਝੋਲੀ ਕਮਾਲ ਆ ਨਾ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਚੰਗੀ ਆ ਬਈ ਗੱਬਣਾ, ਚੈੱਕ ਪਾਸ।
ਬਹੁਤ ਚੰਗੀ ਆ, ਝੋਲੀ ਝਾਲੀ ਬਹੁਤ ਚੰਗੀ ਆ। ਚੈੱਕ ਪਾ ਬਈ, ਅਗਲਾ ਉਹਦਾ ਡਾਕਟਰ ਲਿਆ ਕੇ ਚੈੱਕ ਕਰਾ ਲਵੇ, ਆਪਾਂ ਨੂੰ ਕੋਈ ਦਿੱਕਤ ਨਹੀਂ।
ਬਹੁਤ ਠੀਕ ਆ, ਠੀਕ ਆ ਬਈ। ਫੇਸ ਬੜਾ।
ਬੋਦੀ ਬਾਦੀ ਵੇਖ ਲਓ, ਫੇਸ ਕੁਆਲਿਟੀ ਬਾਈ, ਕੱਦ ਪੂਰਾ ਪੰਜਾਬ ਵਾਲੀ ਜਰਸੀ ਆ ਇਹ।
ਸਹੀ ਗੱਲ ਆ, ਪੰਜਾਬ ਵਾਲੀ ਜਰਸੀ ਆ, ਕੱਦ ਫੁੱਲ ਆ ਬਈ, ਤੋਰਾ ਤਾਰਾ ਦੇਖੋ, ਚੰਗੀ ਆ ਬਈ। ਕਿਆ ਬਾਤ ਆ। ਮੁੱਲ ਕੀ ਆ ਭਰਾ ਜਾਇਜ਼ ਆ ਫਿਰ?
ਜਮਾਂ ਜਾਇਜ਼ ਹੀ ਮੁੱਲ ਆਪਾਂ ਦੇਣ ਲੈਣ ਦੇ ਹੀ ਕਰਾਂਗੇ ਡਾਕਟਰ, 25,000 ਦੀ ਵੱਛੀ ਦੇ ਦਾਂਗੇ।
ਮਹਲ ਲੈਣ ਦੇਣੀ ਦੱਸ ਦੋ ਬਸ। ਬਹੁਤ ਠੀਕ ਆ ਬਾਈ, 25,000 ਰੁਪਇਆ ਮੁੱਲ ਆ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਵੱਛੀ, ਸੁਨੱਖੀ ਆ, ਤੋਰਾ ਤਾਰਾ ਚੰਗਾ, ਕੱਦ ਵੱਡ ਚੰਗਾ, ਮੁੱਲ ਜਮਾਂ ਜਾਇਜ਼ ਆ ਬਈ, ਮਾਨ ਤਾਨ ਵਿੱਚੋਂ ਹੋ ਜਾਣਾ ਗਾ। ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।